ਓਏ ਹੈਲੋ ਵੀ ਪੰਜਾਬ ਵਾਲਿਓ, ਕਿੱਦਾਂ? ਓ ਮਿੱਤਰੋ, ਦੇਖੋ ਇੱਧਰ ਕਰਾਂ। ਆਪਣੇ ਤਾਂ ਕਹਿੰਦੇ ਸਿੱਧੀ ਸਾਫ਼ ਮਿੱਟੀ ਆ, ਵੇਖ ਇੱਧਰ ਭੈਣ ਚੋ ਰੇਤਾ ਹੀ ਰੇਤਾ ਪੂਰਾ। ਇੱਧਰ ਡੈਕ ਡੁੱਕ ਬਣਾਇਆ ਪੂਰੇ ਇਹਨਾਂ ਨੇ। ਠੀਕ ਹੈ ਯਾਰ, ਫਿਰ ਰਾਜਸਥਾਨ ਦਾ ਏਰੀਆ ਵੀ ਫਿਰ ਸਹੀ ਹੈ ਫਿਰ ਯਾਰ ਘੁੰਮਣ ਫਿਰਨ ਲਈ। ਰਾਜਸਥਾਨ ਦਾ ਏਰੀਆ ਵੀ ਸਹੀ ਹੈ, ਬਹੁਤ ਵਧੀਆ ਘੁੰਮਣ ਲਈ ਯਾਰ। ਕਿਆ ਬਾਤ ਹੈ। ਆਹ ਦੇਖੋ ਇੱਧਰ ਅੱਕ। ਇੱਥੇ ਤਾਂ ਦਿਨੋਂ ਦੋਸਤੋ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਅੰਤਾਂ ਦੀ ਗਰਮੀ ਪੈਣ ਲੱਗ ਜਾਂਦੀ ਹੈ ਇੱਥੇ ਅੰਤਾਂ ਦੀ ਦਿਨੇ। ਤੇ ਆਪਣਾ ਹੈਗਾ ਅੱਜ ਕੰਮ ਤੇ ਪਹਿਲਾ ਦਿਨ, ਆਪਾਂ ਚੱਲੇ ਹਾਂ ਕੰਮ ਤੇ ਆਹਿਸਤੇ ਆਹਿਸਤੇ। ਘਰ ਤੇ ਡੈਡੀ ਹੋਰੀ ਪਹਿਲਾਂ ਜਾ ਵੜੇ, ਮੈਂ ਥੋੜ੍ਹਾ ਲੇਟ ਉੱਠਿਆ। ਜਾਣਾ ਚਾਹੁੰਦੇ ਹਾਂ ਬਸ ਅੱਜ। ਕਰ ਦਿਆ ਕਰੋ ਯਾਰ ਵੀਡੀਓ ਵੀਡੀਓ ਲਾਈਕ ਆਪਣੀ ਕਰ ਦਿਆ ਕਰੋ। ਡੇਲੀ ਤੁਹਾਨੂੰ ਇਹ ਏਰੀਆ, ਨਵਾਂ ਏਰੀਆ ਵਿਖਾਉਣਾ ਰਾਜਸਥਾਨ ਦਾ ਹਰ ਰੋਜ਼ ਡੇਲੀ। ਤਾਂ ਆਪਣੀ ਵੀਡੀਓ ਵੀਡੀਓ ਨੂੰ ਮਾੜਾ ਜਿਹਾ ਕਰ ਦਿਆ ਕਰੋ ਯਾਰ ਸਬਸਕ੍ਰਾਈਬ, ਲਾਈਕ ਚਾ, ਠੀਕ ਹੈ। ਹਾਂ, ਕਿਆ ਬਾਤ ਹੈ ਯਾਰ, ਵਿਊ ਬੜਾ ਸੋਹਣਾ। ਇੱਧਰ ਦੇਖੋ ਪਿੱਛੇ, ਪਿੱਛੇ ਇੱਧਰ ਦੇਖੋ ਟਿੱਬੇ ਟਿੱਬੇ। ਤੇ ਇੱਧਰਲੀ ਸਾਈਡ ਆ ਜਾਂਦੇ ਆ। ਉਹ ਪਿੱਛੇ ਨਾ ਇੱਥੋਂ ਦਿਸਣਾ ਨਹੀਂ ਯਾਰ, ਮੈਂ ਤੁਹਾਨੂੰ ਜ਼ੂਮ ਕਰਕੇ ਤੁਹਾਨੂੰ ਦਿਖਾਊਂਗਾ ਥੋੜ੍ਹਾ ਜਿਹਾ। ਆਪਾਂ ਬੈਠੇ ਬਿਲਕੁਲ ਜਮਾਂ ਪਾਕਿਸਤਾਨ ਦੀ ਹੱਦ ਤੇ, ਜਮਾਂ ਪਾਕਿਸਤਾਨ ਦੀ ਹੱਦ ਦੇ ਉੱਪਰ ਆ। ਇੱਥੋਂ ਸਿਰਫ 5-6 ਕਿਲੋਮੀਟਰ ਤੇ ਗਾਂਹ ਪਾਕਿਸਤਾਨ ਦਾ ਬਾਰਡਰ ਆ ਜਾਂਦਾ। ਤੇ ਆਪਾਂ ਜਮਾਂ ਹੀ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਬੈਠੇ ਹੋਏ ਹਾਂ ਜਮਾਂ। ਆਹ ਦੇਖੋ ਇੱਧਰ ਟਿੱਬੇ ਟਿੱਬੇ, ਉਹ ਲੰਮਾ ਦੀਂਹਦਾ ਨਾ ਉੱਧਰ, ਉੱਧਰ, ਉੱਧਰ ਦੇਖੋ ਗਾਇਸ, ਜ਼ੂਮ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਉਹ ਦੇਖੋ ਪਿੱਛੇ ਟਿੱਬੇ ਟਿੱਬੇ ਆ। ਉਹ ਉਧਰ ਪਿੱਛੇ ਉਹ ਕੰਧ ਦਿਸ ਰਹੀ ਨਾ ਬੈਕ ਸਾਈਡ ਦੋਸਤੋ, ਉਹ ਵੇ, ਉਹ ਸਾਰਾ ਪਾਕਿਸਤਾਨ ਹੀ ਹੈ, ਬੈਕ ਸਾਈਡ ਪਾਕਿਸਤਾਨ ਰਹਿੰਦਾ। ਆਪਾਂ ਇੱਧਰ ਰਾਜਸਥਾਨ ਦੀ ਜਮਾਂ ਹੱਦ ਦੇ ਉੱਪਰ, ਸਾਰਾ ਰਾਜਸਥਾਨ ਲੰਘ ਕੇ ਫੇਰ ਬੈਠੇ ਆ। ਤਾਂ ਵੀਡੀਓ ਵੀਡੀਓ ਨੂੰ ਪਿਆਰ ਦਿਆ ਕਰੋ ਦੋਸਤੋ। ਤੁਹਾਨੂੰ ਹੁਣ ਡੇਲੀ ਵਿਖਾ ਕੇ ਲਿਆਉਂਗਾ ਇੱਕ ਦਿਨ ਕੰਧ, ਰਾਜਸਥਾਨ ਦੀ ਕੰਧ ਵਿਖਾ ਲਿਆਵਾਂਗਾ ਤੁਹਾਨੂੰ ਜਾ ਕੇ, ਜਿੱਥੋਂ ਬਾਰਡਰ ਸ਼ੁਰੂ ਹੁੰਦਾ ਰਾਜਸਥਾਨ, ਸੌਰੀ ਸੱਚ, ਪਾਕਿਸਤਾਨ ਜਿੱਥੋਂ ਸ਼ੁਰੂ ਹੁੰਦਾ ਦੋਸਤੋ। ਸਹੀ ਹੈ ਫਿਰ, ਮਾੜਾ ਮੋਟਾ ਹੱਸਣਾ ਵੀ ਜ਼ਰੂਰੀ ਆ। ਜਿੱਥੋਂ ਪਾਕਿਸਤਾਨ ਸ਼ੁਰੂ ਹੁੰਦਾ ਤੁਹਾਨੂੰ ਵਿਖਾ ਕੇ ਆਵਾਂਗੇ। ਇਹ ਇੱਥੋਂ ਪਾਕਿਸਤਾਨ ਸ਼ੁਰੂ ਹੋ ਗਿਆ। ਉਹ ਵੇਖੋ ਮਗਰ ਵੇਖੋ, ਟਿੱਬੇ ਟਿੱਬੇ, ਦਿਨੇ ਹੋ ਜਾਂਦੀ ਅੰਤਾਂ ਦੀ ਗਰਮੀ ਇੱਥੇ।
ਰੇਤਾ ਹੈਗਾ ਥੱਲੇ ਕੱਕਾ, ਤੁਰਨਾ ਵੀ ਔਖਾ ਹੈ ਰੇਤੇ 'ਚ। ਚਲੋ ਠੀਕ ਹੈ ਗਾਇਸ, ਵੀਡੀਓ ਨੂੰ ਕਰੋ ਲਾਈਕ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਉਣ ਵਾਲੀਆਂ ਵੀਡੀਓ ਦੇਖਣ ਲਈ। ਦੋਸਤੋ, ਉੱਥੇ ਮੈਂ ਹਰ ਰੋਜ਼ ਡੇਲੀ ਤੁਹਾਨੂੰ ਇੱਕ ਵੀਡੀਓ ਡੇਲੀ ਪਾ ਕੇ ਦਿਖਾਇਆ ਕਰਾਂਗੇ ਰਾਜਸਥਾਨ ਦਾ ਏਰੀਆ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ, ਕਿਉਂਕਿ ਆਪਾਂ ਡੇਲੀ ਹਰ ਰੋਜ਼ ਵੱਖੋ ਵੱਖਰੇ ਏਰੀਆ ਦੇ ਵਿੱਚ ਕੰਮ ਕਰਨਾ। ਮਹੀਨਾ ਡੇਢ ਮਹੀਨਾ ਤਾਂ ਲਾ ਕੇ ਜਾਣਾ ਇੱਧਰ, ਤੇ ਤੁਹਾਨੂੰ ਬਹੁਤ ਘੈਂਟ ਤੋਂ ਘੈਂਟ ਚੀਜ਼ਾਂ ਵਿਖਾਵਾਂਗੇ। ਕਿਲ੍ਹੇ ਕੁਲੇ, ਕਿਲ੍ਹੇ ਹੋ ਗਏ, ਵਾਧੂ ਕੋਈ ਚੀਜ਼ਾਂ ਵਿਖਾਵਾਂਗੇ ਤੁਹਾਨੂੰ। ਬਸ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਨੂੰ ਕਰ ਦਿਓ ਲਾਈਕ। ਚਲੋ ਵੀ ਮਿੱਤਰੋ, ਖਿੱਚ ਦਿਓ ਕੰਮ ਕਰਾਂ।